ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Deep Kamal vlog 'ਚ, ਦੀਪ ਐਂਡ ਕਮਲ। ਠੀਕ ਹੈ, ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ, ਆਪਾਂ ਸਾਰੇ ਵਧੀਆ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਚਲੋ ਜੀ, ਆਪਾਂ ਲੈ ਕੇ ਆਏ ਤੁਹਾਡੇ ਲਈ ਅੱਜ ਇੱਕ ਨਵਾਂ ਵਲੌਗ। ਇੱਧਰ ਦੇਖੋ, ਆਪ ਟੌਰ ਕੱਢ ਲਿਆ, ਤਿਆਰ ਹੋ ਗਿਆ। ਮੈਂ ਰੋਲੀ ਖੁਲੀ ਜੀ।
ਮੈਂ ਮੈਂ ਤਾਂ ਫਿਰ ਜਾਣਾ ਹੁਣ ਦੁਕਾਨ ਤੇ।
ਮੈਂ ਤਾਂ ਕਈ ਦਿਨ ਜਿੱਦਣ ਦੀ ਵਿਆਹ ਤੋਂ ਆਈ ਹਾਂ, ਮੈਨੂੰ ਲੱਗਦਾ ਨਾ ਰੋਲੀ ਖੁਲੀ, ਹਾਂ ਨਾਤੀ ਨਹੀਂ ਵੀ, ਰੁਲੀ ਖੁਲੀ ਜੀ ਬਣੀ ਹੋਈ ਆ, ਕਿਉਂਕਿ ਠੀਕ ਨਹੀਂ ਸੀ ਉਦੋਂ ਦੇ ਢੰਗ ਨਾਲ ਸੀ ਬਸ।
ਨਹਾਤੀ ਨਹੀਂ। ਅਸੀਂ ਆਏ ਸੀ, ਅਗਲੇ ਸੰਡੇ ਅਸੀਂ ਫੇਰ ਜਾਣਾ ਘੁੰਮਣ।
ਹਾਂ, ਅਸੀਂ ਆ ਤੁਸੀਂ ਤੁਸੀਂ ਤਾਂ ਘੁੰਮਣ ਹੀ ਜਾਂਦੇ ਰਹਿਣਾ, ਤੁਹਾਡੇ ਕੀ ਕਹਿਣੇ ਆ।
ਘੁੰਮਣ ਜਾਵਾਂਗੇ, ਤੁਹਾਨੂੰ ਦਿਖਾਵਾਂ। ਅਸੀਂ ਤਾਂ ਘੁੰਮਣ ਜਾਣਾ, ਦੋ ਜਣੇ ਜਾਵਾਂਗੇ ਅਸੀਂ, ਜੀਜਾ ਸਾਲਾ ਜਾਵਾਂਗੇ, ਵੇਖੀ ਜਾਏਗਾ।
ਹੂੰ ਆ ਜੀਜਾ ਜੀਜਾ ਸਾਲਾ ਇਹ ਗਿੱਜੇ ਆ ਦੋਨੇ ਜਣੇ ਹੈਂ। ਸਾਨੂੰ ਸਾਨੂੰ ਨਨਾਣ ਭਰਜਾਈ ਨੂੰ ਘਰੇ ਛੱਡ ਜਾਂਦੇ ਆ, ਆਪ ਚੱਲ ਜਾਂਦੇ ਦੋਨੇ ਜਣੇ ਹੈਂ।
ਨਜ਼ਾਰੇ ਆਉਣਗੇ, ਨਜ਼ਾਰੇ ਜਾਣਗੇ। ਹਾਂ, ਹੋਰ
ਵੀਡੀਓ ਬਣਾਈ ਜਾਂਦੇ ਭਾਵੇਂ। ਹਾਂਜੀ, ਲਓ ਜੀ, ਅੱਜ ਮੈਂ ਸੋਚਿਆ ਵੀ ਹਨਾ ਕਈ ਭੈਣਾਂ ਬਹੁਤ ਹੀ ਕਹਿ ਰਹੀਆਂ ਸੀ, ਦੀਦੀ ਨੇਲਸ ਦੀ ਵੀਡੀਓ ਪਾਇਓ।
ਖੁਰ ਅੱਜ ਖੁਰਾਂ ਦੀ ਖੁਰਾਂ ਦੀ ਪਾਵਾਂਗੇ।
ਹੋਰ ਹਾਂ, ਇੱਕ ਹੱਥ ਤੇ ਲਾਉਂਗੀ ਮੈਂ, ਕਿਉਂਕਿ ਫਿਰ ਹਨਾ ਕੰਮ ਕਰਨਾ ਵੀ ਔਖਾ ਹੋ ਜਾਂਦਾ। ਸੋ ਅੱਜ ਮੈਂ ਪਾਉਂਗੀ ਜੀ ਨੇਲਸ ਦੀ ਵੀਡੀਓ, ਇਸ ਲਈ ਵਲੌਗ ਨਾਲ ਐਂਡ ਤੱਕ ਬਣੇ ਰਹੋ। ਠੀਕ ਹੈ, ਮੈਂ ਥੋੜਾ ਕੰਮ ਕੁਮ ਕਰਕੇ ਫ੍ਰੀ ਹੋ ਜਾ, ਫਿਰ ਮੈਂ ਵੀਡੀਓ ਪਾਉਂਗੀ ਤੁਹਾਨੂੰ ਨੇਲਸ ਦੀ, ਵੀ ਆਪਾਂ ਘਰੇ ਹੀ ਹਨਾ ਈਜ਼ੀ ਵੇ ਨਾਲ ਨੇਲਸ ਕਿੱਦਾਂ ਲਾ ਸਕਦੇ ਆ। ਕੋਈ ਖਾਸ ਟਾਈਮ ਨਹੀਂ ਲੱਗਦਾ, ਹੱਦੋਂ ਹੱਦੀ ਦਸ ਮਿੰਟ ਲੱਗਦੇ ਆ। ਠੀਕ ਆ, ਆਪਾਂ ਪਾਰਲਰ ਕਈ ਵਾਰ ਹੁੰਦਾ ਯਾਰ ਪਾਰਲਰ ਜਾਣ ਦਾ ਵੀ ਟਾਈਮ ਨਹੀਂ ਹੁੰਦਾ, ਇੱਕ ਫਿਰ ਪਾਰਲਰ ਤੇ ਜਾਂਦੇ ਆ, ਉੱਥੇ ਨੇਲ ਐਕਸਟੈਂਸ਼ਨ ਕਰਵਾਉਂਦੇ ਆ, ਉਹ ਫਿਰ ਹਨਾ ਮਹੀਨੇ ਲਈ ਤਾਂ ਰਹਿੰਦੇ, ਆਪਾਂ ਨੂੰ ਚਾਹੀਦੇ ਹੁੰਦੇ ਆ, ਘਰੇਲੂ ਬੰਦੇ ਆ ਵੀ ਹੁੰਦਾ ਤਿੰਨ ਚਾਰ ਦਿਨ ਫੰਕਸ਼ਨ ਆ, ਉਨੇ ਕੁ ਦਿਨਾਂ ਲਈ ਚਾਹੀਦੇ ਆ ਹਨਾ, ਉਸ ਫਿਰ ਆਪਾਂ ਘਰੇ ਹੀ ਕਰ ਸਕਦੇ ਆ। ਚਲੋ ਜੀ, ਵਲੌਗ ਨਾਲ ਐਂਡ ਤੱਕ ਬਣੇ ਰਹੋ। ਸਰਦਾਰ ਜੀ ਚੱਲੇ ਆ ਸ਼ਾਪ ਤੇ, ਮਿਲਦੇ ਆ ਤੁਹਾਨੂੰ ਆਪਾਂ ਅੱਗੇ ਚੱਲ ਕੇ। ਮੇਰੇ ਸਰਦਾਰ ਜੀ ਸਵੇਰ ਦੇ ਦੁਕਾਨ ਤੇ ਜਾਂਦੇ ਜਾਂਦੇ
ਬਾਰਾਂ ਵੱਜ ਗਏ।
ਹੈਂ ਨਹੀਂ ਲੱਗੀ, ਬਚ ਗਈ। ਮੈਂ ਤਾਂ ਕਿਹਾ ਬਸ ਕਰਤਾ ਕੰਮ, ਬਚ ਗਈ, ਬਚ ਗਈ ਹੈ ਕਿ ਲੱਗ ਗਈ ਥੱਲੋਂ।
ਨਹੀਂ ਨਹੀਂ ਥੋੜੀ ਪਿਛਾਂਹ ਕਰ ਦਿਓ।
ਹੂੰ
ਨਹੀਂ, ਤਾਂ ਪਿੱਛੇ ਹੈ।
ਤੁਹਾਡੀ ਪੱਗ ਖਰਾਬ ਹੈ। ਕੈਸੇ ਮਾਤਾ ਸ਼੍ਰੀ, ਲੱਭ ਗਿਆ ਸੀ?
ਹਾਂ, ਆ ਲਓ, ਚੁੱਕੋ। ਚਲੋ, ਮੇਰਾ ਬੈਗ।
ਹਾਂ, ਬੈਗ ਤੁਹਾਡਾ ਉੱਧਰ। ਮੋਮ ਤੇ ਸਰਦਾਰ ਜੀ ਕਿਤੇ ਗਏ ਸੀ? ਕਿੱਥੇ ਗਏ ਸੀ ਤੁਸੀਂ?
ਘੁੰਮਣ।
ਕਿੱਥੇ ਮਾਂ ਪੁੱਤ?
ਮੰਮੀ ਨੂੰ ਘੁਮਾ ਕੇ ਲਿਆਇਆ।
ਮਾਂ ਪੁੱਤ ਕਿੱਥੇ ਗਏ ਸੀ? ਕਿੱਥੇ ਗਏ ਸੀ ਮਾਂ ਪੁੱਤ?
ਘੁਮਾਉਣ ਲੱਗਿਆ ਸੀ।
ਹੂੰ ਲਓ ਜੀ, ਕੰਮ ਕੁਮ ਕਰਕੇ ਆਪਾਂ ਹੋ ਗਏ ਹਾਂ ਫ੍ਰੀ। ਹੁਣ ਆਪਾਂ ਕਰਦੇ ਹਾਂ ਜੀ ਨੇਲ ਐਕਸਟੈਂਸ਼ਨ। ਨਾਲੇ ਹਨਾ ਤੁਹਾਨੂੰ ਵੀ ਦਿਖਾਉਂਦੀ ਆ ਮੈਂ ਕਿੱਦਾਂ ਖੁਦ ਕੀਤੇ ਸੀ ਨੇਲ ਐਕਸਟੈਂਸ਼ਨ ਘਰੇ ਹੀ। ਪਹਿਲਾਂ ਆਪਾਂ ਆਪਦੀ ਹਨਾ ਅਗਰ ਆਪਣੀ ਨੇਲ ਪੇਂਟ ਲੱਗੀ ਆ, ਉਹ ਉਤਾਰ ਦੇਣੀ ਆ, ਐਂਡ ਆਪਦੇ ਨੇਲਸ ਵੀ ਆਪਾਂ ਕੱਟ ਕਰ ਦੇਣੇ ਆ। ਮੇਰੇ ਤਾਂ ਹਲਕੇ ਹਲਕੇ ਵਧੇ ਹੋਏ ਆ, ਬਟ ਆ ਵੀ ਆਪਾਂ ਕੱਟ ਕਰ ਦੇਣੇ ਆ ਬਿਲਕੁਲ ਹੀ ਬਿਲਕੁਲ ਹਨਾ ਜਮਾਂ ਹੋਣੇ ਚਾਹੀਦੇ, ਕਿਉਂਕਿ ਅਗਰ ਆਪਣੇ ਨੇਲਸ ਵਧੇ ਹੋਣਗੇ ਤੇ ਫਿਰ ਕੀ ਆ, ਉਹ ਨੇਲਸ ਜਿਹੜੇ ਆ ਜ਼ਿਆਦਾ ਟਾਈਮ ਸਟੇ ਨਹੀਂ ਰਹਿਣਗੇ, ਗਲੂ ਪਕੜ ਨਹੀਂ ਕਰੂਗੀ। ਠੀਕ ਆ ਜੀ। ਚਲੋ ਜੀ, ਆਪਾਂ ਹੁਣ ਇਹਨਾਂ ਨੂੰ ਬਫ ਕਰਦੇ ਆ, ਕਿਉਂਕਿ ਇਹਨਾਂ ਨੂੰ ਰਫ ਕਰਾਂਗੇ, ਕਿਉਂਕਿ ਆਪਣੇ ਨੇਲਸ ਦੇ ਉੱਪਰ ਆ ਦੇਖੋ ਸ਼ਾਈਨ ਆ ਰਹੀ ਹੈ ਨਾ ਨੇਲਸ ਦੀ। ਆਪਣੇ ਨੇਲਸ ਤੇ ਕੀ ਆ, ਆਇਲ ਹੁੰਦਾ ਆ, ਫਿਰ ਗਲੂ ਪਕੜ ਨਹੀਂ ਕਰਦੇ। ਇਸ ਲਈ ਆਪਾਂ ਇਹਨਾਂ ਨੂੰ ਨਾ ਇਹਦੇ ਨਾਲ ਬਫਰ ਕਈ ਤਰੀਕੇ ਦਾ ਮਿਲ ਜਾਂਦਾ ਆ, ਇਹਦੇ ਨਾਲ ਨੇਲਸ ਨੂੰ ਰਬ ਕਰਾਂਗੇ। ਪਹਿਲਾਂ ਲਓ ਜੀ, ਸਭ ਤੋਂ ਪਹਿਲਾਂ ਆਪਾਂ ਕਰ ਰਹੇ ਹਾਂ ਨੇਲਸ ਨੂੰ ਰਬ ਕਰਨਾ ਆ, ਕਿਉਂਕਿ ਆਪਣੇ ਨੇਲਸ ਦੇ ਉੱਪਰ ਜਿਹੜਾ ਆ ਆਇਲ ਆ, ਇਹ ਨਹੀਂ ਹੋਣਾ ਚਾਹੀਦਾ। ਅਗਰ ਆਇਲ ਹੁੰਦਾ ਤਾਂ ਆਪਣੇ ਨੇਲਸ ਆ ਜਿਹੜੇ ਗਲੂ ਆ ਸਟੇ ਨਹੀਂ ਕਰਦੀ। ਸੋ ਆਪਾਂ ਕਰਾਂਗੇ ਇਹਨੂੰ ਰਬ ਚੰਗੀ ਤਰ੍ਹਾਂ, ਮਤਲਬ ਡਰਾਈ ਕਰ ਲੈਣਾ ਆ ਐਦਾਂ, ਸਾਰੇ ਨੇਲਸ ਨੂੰ ਕਰ ਲੈਣਾ ਆ। ਜੀ ਆਪਾਂ ਨੇਲਸ ਨੂੰ ਕਰ ਰਹੇ ਹਾਂ ਰਬ। ਇਹ ਜੀ ਮੈਂ ਹਨਾ ਆਪਦਾ ਐਕਸਪੀਰੀਅੰਸ ਦੱਸ ਰਹੀ ਹਾਂ ਵੀ ਜਿੱਦਾਂ ਹਨਾ ਮੈਂ ਖੁਦ ਲਗਾਉਂਦੀ ਆ। ਮੈਂ ਕੋਈ ਹਨਾ ਹੁਣ ਇਹ ਨਾ ਕਿ ਉਹ ਵੀ ਹਾਂ ਸਲੂਨ ਤੈਨੂੰ ਜ਼ਿਆਦਾ ਅਕਲ ਹੈ, ਸਲੂਨ ਵਾਲੇ ਏਦਾਂ ਲਾਉਂਦੇ ਉੱਦਾਂ ਲਾਉਂਦੇ। ਮੈਂ ਹਨਾ ਖੁਦ ਦਾ ਐਕਸਪੀਰੀਅੰਸ ਦੱਸ ਰਹੀ ਹਾਂ ਵੀ ਮੈਂ ਕਿੱਦਾਂ ਲਗਾਉਂਦੀ ਆ, ਐਂਡ ਮੇਰੇ ਇੱਕ ਹਫਤਾ ਆਰਾਮ ਨਾਲ ਨਿਕਲ ਜਾਂਦਾ ਆ। ਜਿੰਨਾ ਕੁ ਆਪਣਾ ਫੰਕਸ਼ਨ ਹੁੰਦਾ ਆ, ਸੋ ਓਨਾ ਕੁ ਆਪਣਾ ਨਿਕਲ ਜਾਂਦਾ ਆ। ਮੇਨ ਮੋਟਿਵ ਤਾਂ ਆਪਣਾ ਉਹੀ ਹੁੰਦਾ ਆ ਨਾ। ਲਓ ਜੀ, ਆਪਾਂ ਇਦਾਂ ਸਾਰੇ ਨੇਲਸ ਨੂੰ ਰਬ ਕਰ ਲੈਣਾ ਹੈ ਚੰਗੀ ਤਰ੍ਹਾਂ, ਕਿਉਂਕਿ ਅਗਰ ਆਪਣੇ ਰਬ ਹਨਾ ਡਰਾਈ ਵਧੀਆ ਹੋਣਗੇ ਨਾ ਨੇਲਸ, ਤਾਂ ਹੀ ਆਪਣੀ ਗਲੂ ਜਿਹੜੀ ਆ ਸਟੇ ਕਰੂਗੀ। ਲਓ ਜੀ, ਆ ਫੋਰ ਨੇਲਸ ਤਾਂ ਆਪਣੇ ਹੋ ਗਏ ਰਬ, ਆ ਇੱਕ ਰਹਿ ਗਿਆ, ਇਹਨੂੰ ਵੀ ਆਪਾਂ ਕਰ ਲਈਏ। ਲਓ ਜੀ, ਵਾਈਪ ਨਾਲ ਆਪਾਂ ਇਹਨਾਂ ਨੂੰ ਨੇਲਸ ਨੂੰ ਕਲੀਨ ਕਰ ਲੈਣਾ ਹੈ, ਜੇ ਡਰਾਈਨੈਸ ਹੈ ਉੱਤੋਂ ਉਹ ਚੱਲ ਜਵੇ। ਨੇਲਸ ਨੂੰ ਸਾਫ਼ ਕਰ ਲੈਣਾ ਹੈ। ਲਓ ਜੀ, ਹੁਣ ਜਿਵੇਂ ਮੇਰੇ ਕੋਲ ਤਾਂ ਨੇਲਸ ਦੇ ਵਿੱਚ ਹੀ ਆਇਆ ਸੀ, ਬਫਰ ਹੀ ਆਏ ਸੀ ਵੀ, ਜਾਂ ਤੁਹਾਡੇ ਕੋਲ ਟੁੱਥਪਿਕ ਆ ਜਾਂ ਹਨਾ ਇਹਦੇ ਟੂਲਸ ਮਿਲ ਹੀ ਜਾਂਦੇ ਆ ਨੇਲਸ ਐਕਸਟੈਂਸ਼ਨ ਦੇ। ਮਤਲਬ ਕਿਸੇ ਵੀ ਚੀਜ਼ ਨਾਲ ਤੁਸੀਂ ਆਪਦੇ ਜਿਹੜੇ ਕਿਊਟੀਕਲਸ ਆ, ਬੇਟਾ ਉਰੇ ਲੈ ਕੇ ਆਓ, ਜਿਵੇਂ ਆਹ ਕਿਊਟੀਕਲਸ ਹੁੰਦੇ ਆ ਨਾ, ਇਹਨੂੰ ਥੋੜਾ ਜਿਹਾ ਐਵੇਂ ਸਾਈਡ ਤੇ ਕਰ ਲੈਣਾ ਆ। ਮੇਰੇ ਤਾਂ ਇੰਨੇ ਹੈ ਹੀ ਨਹੀਂ, ਕਈਆਂ ਦੇ ਨਾ ਨੇਲਸ ਦੇ ਉੱਪਰ ਜ਼ਿਆਦਾ ਆਏ ਹੁੰਦੇ ਆ। ਇਹਨਾਂ ਨੂੰ ਐਵੇਂ ਸਾਈਡ ਤੇ ਕਰ ਲੈਣਾ ਆ ਆਪਦੇ ਕਿਊਟੀਕਲਸ ਨੂੰ। ਆਹ ਵਾਲੇ ਹੁੰਦੇ ਆ ਨਾ ਥੋੜੇ ਜਿਹੇ, ਮਤਲਬ ਨੇਲਸ ਦੇ ਉੱਪਰ ਨਾ ਆਏ ਹੁਣ। ਠੀਕ ਆ ਜੀ। ਲਓ ਜੀ, ਹੁਣ ਆਪਾਂ ਕਰਾਂਗੇ ਇਸ ਤੇ ਨੇਲ ਗਲੂ ਅਪਲਾਈ। ਲਓ ਜੀ, ਸਭ ਤੋਂ ਪਹਿਲਾਂ ਤੁਸੀਂ ਹਨਾ ਨੇਲਸ ਕੱਢ ਲੈਣੇ ਆ ਆਪਦੇ ਨੇਲਸ ਨਾਲ ਮਿਣ ਕੇ, ਜਿਹੜਾ ਨੇਲਸ ਜਿੱਤੇ ਸੈੱਟ ਆ ਰਿਹਾ। ਸੋ ਮੈਂ ਇੱਕ ਹੱਥ ਦਾ ਹੀ ਕਰ ਰਹੀ ਆ। ਸੋ ਮੈਂ ਨੇਲਸ ਕੱਢ ਲਿਆ ਐਂਡ ਇਹ ਥੋੜਾ ਸਕੁਆਇਰ ਸ਼ੇਪ 'ਚ ਆ, ਤੁਸੀਂ ਦੇਖ ਹੀ ਸਕਦੇ ਹੋ। ਤੇ ਇਹਨੂੰ ਮੈਂ ਥੋੜੇ ਜਿਹੇ ਗੋਲ ਕੀਤੇ ਆ because ਮੈਨੂੰ ਗੋਲ ਵਧੀਆ ਲੱਗਦੇ ਆ। ਇਹ ਬਫਰ ਨਾਲ ਹੀ ਹੋ ਜਾਣਗੇ, ਜਿਵੇਂ ਦੀ ਸ਼ੇਪ ਤੁਹਾਨੂੰ ਚਾਹੀਦੀ ਉਵੇਂ ਤੁਸੀਂ ਕਰ ਲਓ। ਸੋ ਹੁਣ ਆਪਾਂ ਇਹਨੂੰ ਕਰਦੇ ਆ ਅਪਲਾਈ। ਲਓ ਜੀ, ਕੋਈ ਵੀ ਵਧੀਆ ਜੀ ਆਪਾਂ ਲੈ ਲੈਣੀ ਹੈ ਨੇਲ ਗਲੂ। ਇਹਦਾ ਉੱਤੇ ਵਾਲਾ ਟੈਗ ਜਿਹੜਾ ਹੁੰਦਾ ਆ ਉਹ ਲੱਥ ਗਿਆ। ਸੋ ਹੁਣ ਆਪਾਂ ਕਰਦੇ ਆ ਪਹਿਲਾਂ ਹਨਾ ਇੱਕ ਇੱਕ ਕਰਕੇ ਨੇਲਸ ਗਲੂ, ਨੇਲਸ ਤੇ ਗਲੂ ਲਾਵਾਂਗੇ ਤੇ ਫਿਰ ਆਪਾਂ ਉਹਨੂੰ ਅਪਲਾਈ ਕਰਾਂਗੇ। ਇਹ ਦੇਖੋ, ਲਓ ਜੀ, ਇਹ ਤਾਂ ਆਪਾਂ ਨੇਲਸ ਤੇ ਗਲੂ ਲਾ ਲੈਣੀ ਆ, ਲਾਈਕ ਅ ਨੇਲ ਪਾਲਿਸ਼। ਕਈ ਨੇਲਸ ਤੇ ਲਾ ਕੇ ਵੀ ਲਾਉਂਦੇ ਆ, ਮੈਂ ਟਰਾਈ ਕੀਤਾ ਸੀ ਨੇਲਸ ਤੇ ਲਾ ਕੇ ਵੀ ਗਲੂ ਨੂੰ ਨੇਲਸ ਤੇ ਲਾ ਕੇ ਟਰਾਈ ਕਰੀਏ, ਬਟ ਉਹ ਪਤਾ ਕੀ ਸੀ, ਉਹ ਸਟੇ ਨਹੀਂ ਰਿਹਾ ਸੀ, ਥੋੜਾ ਟਾਈਮ ਬਾਅਦ ਹੀ ਲੱਥ ਗਿਆ ਸੀ। ਸੋ ਮੈਂ ਕਿਹਾ ਚੱਲ ਨੇਲਸ ਤੇ ਲਾ ਕੇ then ਆਪਾਂ ਚੱਕਣਾ ਆ ਨੇਲਸ ਐਂਡ ਇੱਥੋਂ ਲੈ ਕੇ ਜਾਣਾ ਹੈ ਇੱਦਾਂ, ਤੇ ਇਹਨੂੰ ਥੋੜਾ ਜਿਹਾ ਹਨਾ ਟਾਈਟ ਹੱਥਾਂ ਨਾਲ ਇਹਨੂੰ ਦਬਾਉਣਾ ਆ, ਕਿਉਂਕਿ ਇਹਦੇ 'ਚ ਹਵਾ ਨਹੀਂ ਭਰਨੀ ਚਾਹੀਦੀ। ਚੰਗੀ ਤਰ੍ਹਾਂ ਪ੍ਰੈਸ ਇਹਨੂੰ ਕਰ ਦੇਣਾ ਆ। ਵਾਈਟ ਮੈਂ ਇਸ ਲਈ ਲਾਏ ਆ ਹਨਾ, ਵਾਈਟ ਲਾਉਂਦੇ ਆ ਤਾਂ ਆਪਾਂ ਕੋਈ ਵੀ ਨੇਲ ਪੇਂਟ ਲਗਾ ਸਕਦੇ ਆ। ਲਓ ਜੀ, ਆਪਾਂ ਲਾਉਣ ਲੱਗੇ ਆ ਸੈਕਿੰਡ ਨੇਲ। ਇਹਨੂੰ ਚੰਗੀ ਤਰ੍ਹਾਂ ਪ੍ਰੈਸ ਕਰ ਲੈਣਾ ਆ। ਇੱਕ ਦੋ ਸੈਕਿੰਡ ਇਹਨੂੰ ਐਵੇਂ ਪ੍ਰੈਸ ਕਰਕੇ ਰੱਖਾਂਗੇ, ਫਿਰ ਕੀ ਆ ਗਲੂ ਜਿਹੜੀ ਆ ਹਨਾ ਪਕੜ ਕਰ ਜੂਗੀ। ਸੋ ਲਓ ਜੀ, ਇਹ ਲੱਗ ਗਿਆ। Then ਆਪਾਂ ਲਾਉਣੇ ਆ ਥਰਡ।
ਇੱਕ ਦੋ ਸੈਕਿੰਡ ਇਹਨੂੰ ਐਵੇਂ ਪ੍ਰੈਸ ਕਰਕੇ ਰੱਖਾਂਗੇ, ਸਾਰੇ ਤਰਫੋਂ ਪ੍ਰੈਸ ਕਰ ਦੇਣਾ ਕਿ ਚੰਗੀ ਤਰ੍ਹਾਂ ਹਨਾ ਕਿਤੇ ਵਿੱਚ ਹਵਾ ਨਾ ਭਰੇ ਨੇਲਸ ਤੇ, ਨਹੀਂ ਤਾਂ ਨੇਲ ਸਟੇ ਨਹੀਂ ਕਰੂਗਾ। ਲਓ ਜੀ, ਨੇਲ ਗਲੂ ਆਪਾਂ ਚੰਗੀ ਤਰ੍ਹਾਂ ਲਾਉਣੀ ਆ, ਕੰਜੂਸੀ ਨਹੀਂ ਕਰਨੀ, ਨਹੀਂ ਤਾਂ ਨੇਲ ਆ ਜਿਹੜਾ ਉਹ ਟਿਕੂਗਾ ਨਹੀਂ ਆਪਣਾ। ਸਾਰੇ ਪਾਸੋਂ ਪ੍ਰੈਸ ਕਰ ਦੇਣਾ ਚੰਗੀ ਤਰ੍ਹਾਂ। ਲਓ ਜੀ, ਆਪਣੇ ਤਿੰਨ ਨੇਲਸ ਲੱਗ ਗਏ, ਚਾਰ ਸੌਰੀ, ਇੱਕ ਰਹਿ ਗਿਆ। ਲਓ ਜੀ, ਆਪਣੇ ਨੇਲਸ ਲੱਗ ਗਏ ਆ। ਹੁਣ ਆਪਾਂ ਇਹਨਾਂ ਤੇ ਅਪਲਾਈ ਕਰਾਂਗੇ ਨੇਲ ਪੇਂਟ। ਅਗਰ ਆਪਾਂ ਹਨਾ ਜਿੱਦਾਂ ਆ ਵਾ ਕਲਰਫੁਲ ਐਦਾਂ ਦੇ ਯੂਜ਼ ਕਰਦੇ ਆ, ਫਿਰ ਆਪਾਂ ਨੂੰ ਨੇਲ ਪੇਂਟ ਲਾਉਣ ਦੀ ਲੋੜ ਹੀ ਨਹੀਂ ਪੈਂਦੀ। ਹਾਂ, ਅਗਰ ਆਪਣੀ ਚੋਇਸ ਆ ਕਿ ਆਪਾਂ ਸੂਟ ਨਾਲ ਦੀਆਂ ਕੋਈ ਹਨਾ ਨੇਲ ਪਾਲਿਸ਼ ਲਾਉਣੀ ਆ, ਫਿਰ ਆਪਾਂ ਨੂੰ ਵਾਈਟ ਯੂਜ਼ ਕਰਨੇ ਪੈਂਦੇ ਆ। ਜਿਵੇਂ ਆਹ ਵਾ, ਆਹ ਸਟੋਨਸ ਵਾਲੇ ਆ, ਮਤਲਬ ਇਹਨਾਂ ਨੂੰ ਤਾਂ ਇਹਨਾਂ ਤੇ ਨੇਲ ਪੇਂਟ ਅਪਲਾਈ ਕਰਨ ਦੀ ਲੋੜ ਹੀ ਨਹੀਂ ਆ, ਇਹ ਤਾਂ ਸਿੱਧੇ ਲੱਗ ਜਾਣਗੇ ਜਿਵੇਂ ਆ। ਸੋ ਚਲੋ ਜੀ, ਆਪਾਂ ਕਰਦੇ ਹਾਂ ਨੇਲ ਪੇਂਟ ਅਪਲਾਈ। ਆਪਾਂ ਕਰਦੇ ਹਾਂ ਨੇਲ ਪੇਂਟ ਅਪਲਾਈ। ਟੂ ਕੋਟ ਕਰਨੇ ਪੈਣਗੇ ਨੇਲ ਪੇਂਟ ਦੇ, ਇੱਕ ਵਾਰ ਇੱਕ ਕਰਦੇ ਹਾਂ, ਫਿਰ ਸੈਕਿੰਡ ਕੋਟ ਕਰਾਂਗੇ ਅਪਲਾਈ ਆਪਾਂ। ਅੱਜ ਹੀ ਯੂਜ਼ ਕਰ ਰਹੀ ਹਾਂ ਨੇਲ ਪੇਂਟ ਮੈਂ, ਲਈ ਤਾਂ ਮੈਰਿਜ ਤੇ ਸੀ ਬਟ ਯੂਜ਼ ਕੀਤੀ ਨਹੀਂ, ਟਾਈਮ ਹੀ ਨਹੀਂ ਲੱਗਿਆ। ਲਓ ਜੀ, ਲਓ ਜੀ, ਕਿ ਪਿੰਕ ਪਿੰਕ ਸ਼ੇਡ ਦੀ ਹੈ ਗਲਿਟਰ। ਲਾਈਟ 'ਚ ਸ਼ਾਇਦ ਪਤਾ ਨਹੀਂ ਸ਼ੇਡ ਪਤਾ ਨਾ ਲੱਗ ਰਹੀ ਹੋਊਗੀ। ਜੀ ਨੇਲ ਪੇਂਟ ਆਪਾਂ ਸੈਕਿੰਡ ਕੋਟ ਕਰਤਾ ਆ। ਦੇਖੋ ਜੀ, ਥੋੜਾ ਜਲਦੀ ਜਲਦੀ ਚ ਹੋ ਸਕਦਾ ਇੱਧਰ ਉੱਧਰ ਵੀ ਨੇਲ ਪੇਂਟ ਲੱਗ ਗਈ ਹੋਊਗੀ। ਲਓ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਦੇ ਲੱਗੇ ਨੇਲਸ। ਐਦਾਂ ਤੁਸੀਂ ਵੀ ਹਨਾ ਘਰੇ ਲਾ ਸਕਦੇ ਹੋ। ਸਰਦਾਰ ਜੀ ਆ ਚੁੱਕੇ ਆ ਜੀ ਘਰੇ।
ਹਾਂ।
ਕੀ ਸਬਜ਼ੀ ਲਿਆਏ? ਸਬਜ਼ੀ ਲਿਆਏ ਕਿ?
ਸਬਜ਼ੀ ਬਾਪੂ ਬਾਪੂ ਬੈਂਗਣੀ ਲਿਆ।
ਹਾਂ, ਪਾਪਾ ਮਟਰ ਵੀ ਲਿਆਏ ਆ ਤੇ ਤੁਸੀਂ ਗਾਜਰਾਂ ਲਿਆ।
ਮੈਂ ਵੀ ਲਿਆ ਮੈਂ ਦੱਸਿਆ ਤੈਨੂੰ।
ਆਪਾਂ ਗਾਜਰਾਂ ਮੈਂ ਤੁਹਾਨੂੰ ਅੱਗੇ ਵੀ ਇੱਕ ਦਿਨ ਕਹਿੰਦੇ ਲਿਆਇਓ, ਸਬਜ਼ੀ ਬਣਾਵਾਂਗੇ।
ਸਵੇਰੇ ਲਿਆਉਣਾ।
ਹੈਂ? ਨਹੀਂ, ਪਾਪਾ ਹੀ ਲਿਆਏ ਸੀ ਮਟਰ, ਜ਼ਿਆਦੇ ਸੀਗੇ, ਮੈਂ ਥੋੜੇ ਰੱਖ ਲਏ।
ਆ ਲਿਆ।
ਮੈਂ ਕਿਹਾ ਚੱਲ ਇਹਨਾਂ ਨੂੰ ਕਹੂੰਗੀ ਗਾਜਰਾਂ ਲਿਆਉਣਗੇ।
ਅੱਛਾ, ਮੈਂ ਪਪੀਤਾ।
ਪਪੀਤਾ ਉਹ ਲੀਚੀ ਚੀਕੂ ਲਿਆਏ ਵੰਸ਼ ਲਈ।
ਆ ਲੈ। ਆ ਚੀਕੂ।
ਵੰਸ਼ ਨੇ ਕਹਿਣਾ ਚੀਕੂ।
ਯਾਰ, ਇਹੋ ਜਿਹੀਆਂ ਬਣੀਆਂ, ਇਸ ਤੋਂ ਮੋਟੀਆਂ ਨਹੀਂ ਬਣੀਆਂ। ਮੈਂ ਤਾਂ ਦੋ ਦੁਕਾਨਾਂ ਤੋਂ ਲਿਆ।
ਹਾਂਜੀ, ਨਹੀਂ ਠੀਕ ਆ। ਹਾਂ ਤਾਂ ਹਾਂ ਤਾਂ ਠੀਕ ਆ, ਉਹ ਵੈਸੇ ਹੀ ਛੋਟੀਆਂ ਹੁੰਦੀਆਂ ਆ, ਕਈ ਡੱਬੇ 'ਚ ਵੀ ਹੁੰਦੀਆਂ ਆ।
ਅੱਛਾ ਅੱਛਾ।
ਨਹੀਂ, ਉਹ ਵੈਸੇ ਇੱਕ ਵਾਰ ਮੰਮਾ ਹੁਣੀ ਲਏ, ਖੁੱਲੀਆਂ ਹੀ ਸੀ ਹੈ ਤਾਂ, ਤੇ ਉਹ ਨਿੱਕੀਆਂ ਨਿੱਕੀਆਂ ਸੀ, ਉਹਦੀ ਸਬਜ਼ੀ ਨਹੀਂ ਸਵਾਦ ਬਣੀ ਸੀ।
इसमें टमाटर।
ਅੱਛਾ ਜੀ।
ਸਮਾਨ ਤੇ ਇਹਦੇ ਚ ਆ ਸਾਰਾ।
ਓਹੋ, ਬੈਗ ਕਿੱਦਾਂ ਭਰਿਆ ਆ। ਹਮ
ਇਹਦੇ ਚ ਕੀ ਹੈ? ਭੁੱਲ ਹੀ ਜਾਂਦੇ।
ਪਤਾ ਨਹੀਂ।
ਆ ਬੈਂਗਣ ਹੈ, ਸ਼ਿਮਲਾ ਮਿਰਚ।
ਅੱਛਾ, ਸ਼ਿਮਲਾ ਮਿਰਚ।
इसमें देखो आप असली माल।
ਹਾਏ ਹਾਏ।
हाँ,
ਹਾਂ ਹਾਂ ਯਾਰ।
ये दो बिस्कुट। ये मरूंदा।
ਅੱਛਾ, ਠੀਕ ਹੈ।
ਇੱਕ ਤੇਰੀ ਫੇਵਰਟ ਚੀਜ਼ ਹੈ, ਇਹਦੇ ਚ ਕੀ ਹੈ ਬਸ?
ਹੈ ਇਹਦੇ ਚ ਖਜੂਰ।
ये है भुजिया।
ਓ ਯਾ, ਭੁਜੀਆ, ਖਜੂਰ, ਹਾਂ।
और ये है खजूर। और ये है हमारी मूंगफली।
ਡੇਟ। ਹਾਂ, ਮੂੰਗਫਲੀ ਕੱਲ ਮੰਮਾ ਨੂੰ ਮੈਂ ਫੋਨ ਕੀਤਾ ਉੱਥੋਂ ਵਾਲੀ, ਮੈਂ ਕੀ ਕਰਦੇ? ਕਹਿੰਦੇ ਚਾਹ ਪੀਣੀ, ਮੂੰਗਫਲੀ ਖਾਣੇ। ਮੈਂ ਕਿਹਾ ਇੱਧਰ ਵੀ ਭੇਜ ਦੇ। ਆਪਾਂ ਕਈ ਦਿਨ ਹੋ ਗਏ, ਚੇਤਾ ਨਹੀਂ ਰਿਹਾ। ਨਾਲ ਤੁਸੀਂ ਢੰਗ ਨਾਲ ਗਏ ਨਹੀਂ ਸ਼ਾਪ ਤੇ।
हाँ, आ रख लो।
ਹਾਂ, ਠੀਕ ਹੈ ਜੀ, ਰੁਕ ਜਾ ਇੱਕ ਮਿੰਟ। ਜੀ, ਆਪਾਂ ਕਰਦੇ ਹਾਂ ਹੁਣ ਅੱਜ ਦੇ ਵਲੌਗ ਦੀ ਐਂਡਿੰਗ। ਤੁਹਾਨੂੰ ਸਾਡਾ ਅੱਜ ਦਾ ਵਲੌਗ ਕਿੱਦਾਂ ਦਾ ਲੱਗਿਆ, ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਅਗਰ ਸਾਡੇ ਚੈਨਲ ਤੇ ਨਵੇਂ ਹੋ, ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਆਪਾਂ ਤੁਹਾਨੂੰ ਨੈਕਸਟ ਵਲੌਗ 'ਚ, ਤਦ ਤੱਕ ਲਈ ਬਾਏ ਬਾਏ।